Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਬੜੀ ਮਿਹਰਬਾਨੀ ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਪਹਿਲਾਂ ਤਾਂ ਦੱਸੋ ਪੰਜਾਬ 'ਚ ਹੜ੍ਹ ਕਿੰਨੇ ਕੁ ਆਏ ਆ? ਕਹਿੰਦੇ ਲੋਕ ਛੱਤਾਂ ਤੇ ਚੜ੍ਹੇ ਬੈਠੇ ਆ, ਕੋਈ ਡੁੱਬ ਰਹੇ ਨੇ ਪਿੰਡ, ਕਿੱਥੇ ਕਿੱਥੇ ਹੜ੍ਹ ਆਏ ਨੇ ਜ਼ਿਆਦਾ?
ਥਿੰਦ ਸਾਹਿਬ, ਆਪਾਂ ਕੱਲ੍ਹ ਵੀ ਸਾਡੇ ਪਰਿਵਾਰਕ ਜੀਆਂ ਨਾਲ ਗੱਲ ਕੀਤੀ ਸੀਗੀ ਕਿ ਛੇ ਜ਼ਿਲ੍ਹੇ ਅਲਰਟ ਦੇ ਉੱਤੇ ਆ, ਤੇ ਜੇ ਕਈ ਵਾਰੀ ਨਾ ਇਉਂ ਲੱਗਦਾ ਹੁੰਦਾ ਵੀ ਇਹਨਾਂ ਨੇ ਸਭ ਕੁਝ ਠੀਕ ਆ, ਉਹ ਜਿਹੜੇ ਵੀ ਭੈਣ ਵੀਰ ਨੂੰ ਕਿਸੇ ਨੂੰ ਇਹ ਲੱਗੇ ਜੀ, ਉਹ ਜਾ ਕੇ ਮੰਡ ਖੇਤਰ ਦੇ ਵਿੱਚ ਬਾਊਪੁਰ ਦੇ ਵੱਲ ਉਹ ਜਾ ਕੇ ਦੇਖ ਸਕਦਾ ਵੀ ਭਾਈ ਉੱਥੇ ਹਾਲਾਤ ਕੀ ਬਣੇ ਆ। ਉੱਥੇ ਦਰਜਨਾਂ ਦੀ ਗਿਣਤੀ ਦੇ ਵਿੱਚ ਪਿੰਡ ਆ ਜਿਹੜੇ, ਖੇਤ ਆ ਜਿਹੜੇ ਪਾਣੀ ਤੋਂ ਡੁੱਬ ਗਏ ਆ। ਇੱਧਰ ਫਿਰੋਜ਼ਪੁਰ ਦੇ ਵਿੱਚ ਆਤੂਵਾਲਾ ਸਾਈਡ ਦੇ ਉੱਤੇ ਬਹੁਤ ਬੁਰਾ ਹਾਲ ਹੋ ਗਿਆ। ਉਧਰ ਤਰਨਤਾਰਨ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਪਾਣੀ ਭਰ ਗਿਆ ਤੇ ਇਸ ਵੇਲੇ ਧੁੱਸੀ ਬੰਨ੍ਹ ਟੁੱਟਣ ਦੇ ਕਿਨਾਰੇ ਦੇ ਉੱਤੇ ਆ। ਲਗਾਤਾਰ ਪੌਂਗ ਡੈਮ ਦੇ ਵਿੱਚੋਂ ਪਾਣੀ ਛੱਡਿਆ ਜਾ ਰਿਹਾ ਰੁਕ ਰੁਕ ਕੇ, ਸੁਖਨਾ ਝੀਲ ਦੇ ਵਿੱਚੋਂ ਪਾਣੀ ਛੱਡਿਆ ਗਿਆ ਜਿਹਦੇ ਕਰਕੇ ਘੱਗਰ ਦੇ ਵਿੱਚ ਪਾਣੀ ਬਹੁਤ ਵੱਧ ਗਿਆ। ਲੋਕਾਂ ਦੀ ਪਰੇਸ਼ਾਨੀ ਵਿੱਚ ਬੜਾ ਵਾਧਾ ਹੋ ਗਿਆ। ਅੱਜ ਮੈਂ ਕਈ ਪੱਤਰਕਾਰ ਵੀਰ ਜਿਹੜੇ ਆਪਣੇ ਸਾਥੀ ਆ, ਉਹਨਾਂ ਨੂੰ ਵੱਖ-ਵੱਖ ਥਾਵਾਂ ਦੇ ਉੱਤੇ ਕਵਰੇਜ ਕਰਦੇ ਦੇਖਿਆ, ਉਹ ਕਿਸ਼ਤੀ ਦੇ ਵਿੱਚ ਬਹਿ ਕੇ ਕਵਰੇਜ ਕਰ ਰਹੇ ਆ। ਲੋਕ ਕਿਸ਼ਤੀ ਦੇ ਵਿੱਚ ਬੈਠ ਕੇ ਉਹਦਾ ਦਰਦ ਬਿਆਨ ਕਰ ਰਹੇ ਆ। ਲੋਕ ਛੱਤਾਂ ਦੇ ਉੱਤੇ ਚੜ੍ਹੇ ਹੋਏ ਆ। ਉੱਥੇ ਲੋਕ ਆ ਜਿਹੜੇ ਉਹ ਜੇ ਜਾਣਾ ਵੀ ਉਹਨਾਂ ਦੇ ਕੋਲੇ, ਛੱਤਾਂ ਤੇ ਬੈਠਿਆਂ ਦੇ ਕੋਲੇ, ਉਹ ਕਿਸ਼ਤੀ ਦੇ ਰਾਹੀਂ ਜਾ ਰਹੇ ਆ। ਇਹ ਹੜ੍ਹ ਦਾ ਟ੍ਰੇਲਰ ਆ, ਇਹ ਮੁਕੰਮਲ ਹੜ੍ਹ ਨਹੀਂ ਆ। ਜੇ ਮੰਨ ਲਓ ਬੰਨ੍ਹ ਟੁੱਟ ਗਏ, ਜਿਵੇਂ ਕਿ ਧੁੱਸੀ ਬੰਨ੍ਹ ਦਾ ਵੀ ਨਾਜ਼ੁਕ ਹਾਲ ਹੋਇਆ ਤਾਂ ਪੰਜ ਸੌ ਤੋਂ ਲੈ ਕੇ ਛੇ ਸੌ ਫੁੱਟ ਉਹਦੇ ਵਿੱਚ ਵੀ ਪਾੜ ਪੈਣ ਲੱਗਿਆ। ਜੇ ਮੰਨ ਲਓ ਏਦਾਂ ਬੰਨ੍ਹ ਕਮਜ਼ੋਰ ਹੋ ਗਏ, ਜੇਕਰ ਪਿੱਛੇ ਹਿਮਾਚਲ ਦੇ ਵੱਲ ਹੋਰ ਮੀਂਹ ਪੈ ਗਿਆ ਤੇ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਸਕਦਾ। ਮੈਂ ਜੇਕਰ ਰਿਪੋਰਟ ਪੜ੍ਹੀ, ਪਿਛਲੇ ਸੱਤ ਸਾਲਾਂ ਦੇ ਵਿੱਚ ਪੰਜਾਬ ਦੇ ਇੱਕ ਸੌ ਪੰਦਰਾਂ ਲੋਕਾਂ ਦੀ ਜਾਨ ਆ ਜਿਹੜੀ ਉਹ ਹੜ੍ਹ ਦੇ ਕਰਕੇ ਗਈ ਆ। ਇੱਕ ਲੱਖ ਪੰਦਰਾਂ ਹਜ਼ਾਰ ਹੈਕਟੇਅਰ ਜਿਹੜੀ ਫਸਲ ਆ ਉਹ ਬਰਬਾਦ ਹੋਈ ਆ ਜੀ ਇਹਨਾਂ ਹੜ੍ਹਾਂ ਦੇ ਕਰਕੇ। ਐਤਕੀ ਏਦਾਂ ਦਾ ਕੁਝ ਨਾ ਹੋਵੇ ਇਹਦੀ ਕਾਮਨਾ ਕਰਦੇ ਹਾਂ ਜੀ।
ਸੁਖਬੀਰ ਸਿੰਘ ਬਾਦਲ ਨੇ ਚੋਣ ਕਮਿਸ਼ਨ ਕੋਲੇ ਕੀ ਸ਼ਿਕਾਇਤ ਕੀਤੀ ਹੈ ਆਮ ਆਦਮੀ ਪਾਰਟੀ ਦੀ?
ਦੇਖੋ ਜੀ, ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮਨੀਸ਼ ਸਿਸੋਦੀਆ ਦੀ ਸ਼ਿਕਾਇਤ ਕੀਤੀ ਆ। ਉਹਨਾਂ ਨੇ ਕਿਹਾ ਜੀ ਕਿ ਇਹਨਾਂ ਦੇ ਜਿਹੜੇ ਹੈਗੇ ਨੇ ਹਾਲਾਤ, ਉਹ ਦੱਸਦੇ ਆ ਜੀ ਕਿ ਇਹ ਪੰਜਾਬ ਦੇ ਵਿੱਚ ਦੰਗੇ ਭੜਕਾਉਣਗੇ, ਇਹ ਪੰਜਾਬ ਦੇ ਵਿੱਚ ਹਿੰਸਾ ਕਰਾਉਣਗੇ, ਇਹ ਪੰਜਾਬ ਦੇ ਵਿੱਚ ਲਾਂਬੂ ਲਾਉਣਗੇ, ਕਿਉਂਕਿ ਇਹਨਾਂ ਦੇ ਵੱਲੋਂ ਹੁਣ ਉਹ ਬਿਆਨ ਦਿੱਤੇ ਜਾਣ ਲੱਗੇ ਆ ਜਿਹੜੇ ਅਸੀਂ ਕਦੇ ਸੋਚ ਵੀ ਨਹੀਂ ਸਕਦੇ। ਉਹਨਾਂ ਨੇ ਇਹ ਗੱਲ ਕਹੀ ਅੱਜ, ਉਹ ਕਹਿੰਦੇ ਦੇਖੋ ਜੀ ਮਨੀਸ਼ ਸਿਸੋਦੀਆ ਮੋਹਾਲੀ ਦੇ ਵਿੱਚ ਔਰਤਾਂ ਦੀ ਹਾਜ਼ਰੀ ਦੇ ਵਿੱਚ ਕਹਿ ਰਿਹਾ ਕਿ ਭਾਈ ਸਾਮ ਦਾਮ ਦੰਡ ਭੇਦ ਕੁਛ ਵੀ ਕਰਨਾ ਪੜੇ ਮਗਰ ਹਮ ਜੀਤੇਂਗੇ ਹੀ ਜੀਤੇਂਗੇ। ਲੱਛਣ ਇਹਨਾਂ ਦੇ ਇਹ ਆ ਕਿ ਆਉਂਦੇ ਸਮੇਂ ਦੇ ਵਿੱਚ ਇਹ ਕੁਝ ਵੀ ਕਰ ਸਕਦੇ ਆ। ਉਹਨਾਂ ਨੇ ਕਿਹਾ ਜੀ ਕਿ ਪਾਰਟੀ ਦੀ ਮਾਨਤਾ ਰੱਦ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ, ਮਨੀਸ਼ ਸਿਸੋਦੀਆ ਦਾ ਪੰਜਾਬ ਦੇ ਵਿੱਚ ਵੜਨਾ ਬੰਦ ਕੀਤਾ ਜਾਵੇ। ਪਰ ਇਹਦਾ ਦੂਜਾ ਪੱਖ ਮੈਂ ਇੱਕ ਹੋਰ ਸਾਂਝਾ ਕਰਦੇ ਆ। ਅੱਜ ਅਮਨ ਅਰੋੜਾ ਨੂੰ, ਜਿਹੜੇ ਕਿ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਆ, ਇਹਨਾਂ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਵੀ ਮਨੀਸ਼ ਸਿਸੋਦੀਆ ਹੋਰੀਂ ਤਾਂ ਸਾਮ ਦਾਮ ਦੰਡ ਭੇਦ ਦੀ ਗੱਲ ਕਰਦੇ ਆ, ਕਹਿੰਦੇ ਲੜਾਈ ਝਗੜਾ ਕਰਨਾ ਪਵੇ, ਕੁਝ ਵੀ ਕਰਨਾ ਹੋਵੇ ਆਪਾਂ ਜਿੱਤਣਾ, ਤੁਸੀਂ ਕੀ ਕਹੋਗੇ? ਉਹ ਕਹਿੰਦੇ ਜੀ ਦੇਖੋ ਇਹ ਉਹਨਾਂ ਦੇ ਆਪਣੇ ਨਿੱਜੀ ਵਿਚਾਰ ਹੋ ਸਕਦੇ ਆ, ਪਰ ਸਾਡੀ ਜਿਹੜੀ ਪਾਰਟੀ ਆ ਉਹ ਜੀ ਆਪਦੇ ਕੰਮਾਂ ਦੇ ਆਧਾਰ ਦੇ ਉੱਤੇ ਵੋਟ ਮੰਗੂਗੀ, ਪਰ ਅਸੀਂ ਐਵੇਂ ਨਹੀਂ ਕਰਦੇ ਜੀ।
ਹੂੰ ਹੂੰ ਤੇ ਦੂਸਰੀ ਇਹ ਦੱਸੋ, ਪੀਆਰਟੀਸੀ ਦੀ ਬੱਸ ਦੇ ਵਿੱਚ ਭੁੱਕੀ ਕਿਵੇਂ ਮਿਲੀ ਹੈ? ਕਿਸੇ ਨੇ ਲੱਦ ਲਈ ਸੀ? ਤਰਵੰਜਾ ਕਿਲੋ ਭੁੱਕੀ ਉੱਪਰ ਰੱਖੀ ਹੋਈ ਸੀ।
ਨਹੀਂ ਜੀ, ਇਹ ਵਿੱਚ ਰੱਖੀ ਹੋਈ ਸੀ ਜੀ। ਇਹ ਸਾਢੇ ਤਰਵੰਜਾ ਕਿੱਲੋ ਭੁੱਕੀ ਆ ਜਿਹੜੀ, ਉਹ ਕੰਡਕਟਰ ਤੇ ਡਰਾਈਵਰ ਦੇ ਹਾਜ਼ਰੀ ਦੇ ਵਿੱਚ ਇਹਨਾਂ ਦੀ ਹੀ ਭੁੱਕੀ ਮੰਨੀ ਗਈ ਆ। ਤੇ ਫਗਵਾੜੇ ਦੀ ਪੁਲਿਸ ਨੇ ਜਦੋਂ ਬੱਸ ਸਟੈਂਡ ਦੇ ਉੱਤੇ ਰੁਕੀ ਇੱਥੇ ਬੱਸ, ਇਹ ਹੈਗੀ ਜੀ ਕਪੂਰਥਲਾ ਦਿੱਲੀ ਰੂਟ ਤੇ ਜਾਣ ਵਾਲੀ ਪੀ ਆਰ ਟੀ ਸੀ ਦੀ ਬੱਸ ਆ, ਇਹਦਾ ਨੰਬਰ ਹੈਗਾ ਜੀ P B zero eight E W five one five nine. ਇਹਦੇ ਵਿੱਚੋਂ ਸਾਢੇ ਤਰਵੰਜਾ ਕਿੱਲੋ ਭੁੱਕੀ ਜਿਹੜੀ ਪੁਲਿਸ ਨੇ ਬਰਾਮਦ ਕੀਤੀ ਆ। ਡਰਾਈਵਰ ਵੀ ਗ੍ਰਿਫਤਾਰ ਕਰ ਲਿਆ, ਕੰਡਕਟਰ ਵੀ ਗ੍ਰਿਫਤਾਰ ਕਰ ਲਿਆ। ਹਰਦੇਵ ਸਿੰਘ ਤੇ ਲਵਪ੍ਰੀਤ ਸਿੰਘ ਗ੍ਰਿਫਤਾਰ ਕੀਤੇ ਆ। ਪੁਲਿਸ ਨੇ ਗੱਲ ਕਹੀ ਹੈ ਵੀ ਸਾਨੂੰ ਸੂਹ ਮਿਲੀ ਸੀ ਵੀ ਇਸ ਬੱਸ ਦੇ ਵਿੱਚ ਏਦਾਂ ਨਸ਼ੀਲਾ ਪਦਾਰਥ ਉਰੇ ਪਰੇ ਕੀਤਾ ਜਾਂਦਾ। ਅਸੀਂ ਜਦੋਂ ਇਹ ਬੱਸ ਪਹੁੰਚੀ ਜੀ ਫਗਵਾੜੇ ਤੇ ਇੱਥੇ ਦੀ ਤਲਾਸ਼ੀ ਲਈ ਤੇ ਵਿੱਚੋਂ ਸਾਢੇ ਤਰਵੰਜਾ ਕਿੱਲੋ ਭੁੱਕੀ ਨਿਕਲੀ ਹੈ ਜੀ।
ਜਿੱਦਾਂ ਰਾਹੁਲ ਗਾਂਧੀ ਨੇ ਆਹ ਇਲੈਕਸ਼ਨ ਕਮਿਸ਼ਨ ਵਾਲਾ ਮੁੱਦਾ ਚੁੱਕਿਆ, ਉਹ ਕਾਫੀ ਪਾਪੂਲਰ ਹੋ ਗਏ ਨੇ। ਉਹ ਪਾਰਲੀਮੈਂਟ ਦੇ ਵਿੱਚ ਵਿਰੋਧ ਕਰਦੇ ਭਾਜਪਾਈਆਂ ਵੱਲ ਉਹ ਫਲਾਈਂਗ ਕਿਸਾਂ ਛੱਡ ਰਹੇ ਸਨ। ਕੀ ਮਾਮਲਾ ਸੀ ਉਹ?
ਅਸਲ ਦੇ ਵਿੱਚ ਨਾ ਜੀ ਰਾਹੁਲ ਗਾਂਧੀ ਹੋਰੀ ਵੋਟ ਅਧਿਕਾਰ ਯਾਤਰਾ ਕੱਢ ਰਹੇ ਆ। ਆਪਾਂ ਕੱਲ ਵੀ red fm ਤੇ ਖਬਰ ਸਾਂਝੀ ਕੀਤੀ ਸੀ, ਇਸ ਤੋਂ ਪਹਿਲਾਂ ਵੀ ਕਈ ਵਾਰੀ ਜਾਣਕਾਰੀ ਸਾਂਝੀ ਕੀਤੀ ਆ ਕਿ ਰਾਹੁਲ ਗਾਂਧੀ ਹੋਰੀ ਇਸ ਵੇਲੇ ਬਿਹਾਰ ਦੇ ਵਿੱਚ ਵੋਟਾਂ ਦੇ ਮੱਦੇਨਜ਼ਰ ਵੋਟ ਅਧਿਕਾਰ ਯਾਤਰਾ ਕੱਢ ਰਹੇ ਆ। ਅੱਜ ਉਹਨਾਂ ਨੇ ਉੱਥੇ ਫਿਰ ਇਹ ਯਾਤਰਾ ਕੱਢੀ ਆ। ਉਹਦੇ ਵਿੱਚ ਇਹ ਗੱਲ ਕਹੀ ਆ ਕਿ ਗਰੀਬ ਲੋਕਾਂ ਦੇ ਕੋਲੇ ਸਿਰਫ ਇੱਕ ਚੀਜ਼ ਰਹਿ ਗਈ ਆ, ਉਹ ਹੈਗੀ ਆ ਵੋਟ। ਵੋਟ ਤੁਹਾਡੀ ਲੁੱਟ ਲਈ ਜਾਂਦੀ, ਤੁਹਾਡੇ ਪੱਲੇ ਕੀ ਰਹਿ ਗਿਆ? ਅੱਜ ਤੁਹਾਡੀ ਵੋਟ ਖਤਮ ਹੋਈ ਆ, ਕੱਲ ਨੂੰ ਤੁਹਾਡਾ ਰਾਸ਼ਨ ਕਾਰਡ, ਫਿਰ ਤੁਹਾਡਾ ਆਧਾਰ ਕਾਰਡ, ਫਿਰ ਤੁਹਾਡੀ ਨਾਗਰਿਕਤਾ ਵੀ ਖਤਮ ਹੋ ਸਕਦੀ ਆ, ਜਿਸ ਤਰੀਕੇ ਦੇ ਉਹ ਕਣੀ ਜੀ ਦੇਸ਼ ਦੇ ਵਿੱਚ ਹਾਲਾਤ ਬਣੇ ਆ। ਜਦੋਂ ਉੱਥੇ ਬਹੁਤ ਵੱਡਾ ਇਕੱਠ ਸੀਗਾ, ਰਾਹੁਲ ਗਾਂਧੀ ਦੇ ਅੱਗੇ ਪਿੱਛੇ ਲੋਕਾਂ ਦਾ ਬੜਾ ਵੱਡਾ ਕਾਫਲਾ ਸੀਗਾ ਤੇ ਬੀਜੇਪੀ ਦੇ ਕਈ ਸਮਰਥਕ ਆ ਜਿਹੜੇ, ਉਹਨਾਂ ਨੇ ਉਹਦਾ ਵਿਰੋਧ ਵੀ ਕੀਤਾ ਤੇ ਭਾਈ ਇੱਥੇ ਰਾਹੁਲ ਗਾਂਧੀ ਡਰਾਮੇਬਾਜ਼, ਹਾਰੇ ਹੋਏ, ਥੱਕੇ ਹੋਏ, ਕੁਛ ਇਸ ਤਰੀਕੇ ਦੇ ਨਾਲ ਗੱਲਾਂ ਕਹੀਆਂ। ਤੇ ਫਿਰ ਰਾਹੁਲ ਗਾਂਧੀ ਨੇ ਉਹਨਾਂ ਦੇ ਵੱਲੋਂ ਫਲਾਈਂਗ ਕਿੱਸਾਂ ਛੱਡੀਆਂ ਤੇ ਭਾਈ ਤੁਹਾਡੀ ਵੀ ਆਪਣੀ ਮਜਬੂਰੀ ਆ, ਤੁਹਾਨੂੰ ਵੀ ਆ ਠੈਂਗ ਮਠੈਂਗੀ ਵਾਲਾ ਕੰਮ ਕਰਨਾ ਪੈਂਦਾ ਜੀ।
ਤੇ ਦਰਬਾਰ ਸਾਹਿਬ ਢਾਉਣ ਵਾਲੀ ਵੀਡੀਓ ਬਣਾਉਣ ਵਾਲਾ ਕੌਣ ਵਿਅਕਤੀ ਸੀ? ਕੀ ਕਿੱਸਾ ਕੀ ਹੈ?
ਇਹ ਜੀ ਪੁਲਿਸ ਹੁਣ ਲੱਭ ਰਹੀ ਹੈ। ਸਿੰਘ ਸਾਹਿਬ ਦੇਖੋ, ਇਸ ਗੱਲ ਦਾ ਬੜਾ ਦੁੱਖ ਆ ਵੀ ਹਾਲੇ ਤੱਕ ਉਹ ਬੰਦੇ ਨਹੀਂ ਲੱਭੇ ਪੁਲਿਸ ਨੂੰ, ਪੰਜਾਬ ਦੀ ਪੁਲਿਸ ਨੂੰ, ਜਿਹੜੇ ਬੰਦੇ ਦਰਬਾਰ ਸਾਹਿਬ ਨੂੰ ਢਾਉਣ ਦੀਆਂ ਈਮੇਲਾਂ ਲਗਾਤਾਰ ਕਰਦੇ ਰਹੇ ਆ। ਆਪਾਂ ਬੜੀ ਵਾਰ red fm ਤੇ ਖਬਰ ਸਾਂਝੀ ਕੀਤੀ ਵੀ ਇੱਕ ਈਮੇਲ ਹੋਰ ਆ ਗਈ, ਇੱਕ ਈਮੇਲ ਹੋਰ ਆ ਗਈ ਸ਼੍ਰੋਮਣੀ ਕਮੇਟੀ ਦੀ ਮੇਲ ਦੇ ਉੱਤੇ, ਜਿਹਦੇ ਵਿੱਚ ਕਿਹਾ ਹੁੰਦਾ ਸੀਗਾ ਜੀ ਕਿ ਪਾਈਪਾਂ ਦੇ ਵਿੱਚ, ਦਰਬਾਰ ਸਾਹਿਬ ਦੀਆਂ ਪਾਈਪਾਂ ਦੇ ਵਿੱਚ ਆਰ ਡੀ ਐਕਸ ਪਾਇਆ ਤੇ ਅਸੀਂ ਧਮਾਕਾ ਕਰ ਦੇਣਾ, ਦਰਬਾਰ ਸਾਹਿਬ ਉਡਾ ਦੇਣਾ। ਉਸ ਤੋਂ ਬਾਅਦ ਬੜਾ ਰੌਲਾ ਵੀ ਪਿਆ, ਵਿਰੋਧ ਵੀ ਹੋਇਆ। ਫਿਰ ਪੁਲਿਸ ਨੇ ਇੱਕ ਹਰਿਆਣੇ ਤੋਂ ਬੰਦਾ ਵੀ ਫੜਿਆ ਸੀ, ਮੁੰਡਾ ਫੜਿਆ, ਕਹਿੰਦੇ ਜੀ ਇਹ I T expert ਆ, ਪਰ ਕੁਛ ਨਹੀਂ ਬਣਿਆ। ਉਸ ਤੋਂ ਬਾਅਦ ਇਹ ਵੀ ਗੱਲਾਂ ਸਿਰਫ ਹਵਾ ਦੇ ਵਿੱਚ ਹੀ ਰਹਿ ਗਈਆਂ। ਪਰ ਹੁਣ ਜਿਹੜੀ ਇੱਕ ਏ ਆਈ ਦੇ ਰਾਹੀਂ ਵੀਡੀਓ ਤਿਆਰ ਕੀਤੀ ਹੈ ਕਿਸੇ ਮੂਰਖ ਮੱਤੇ ਨੇ, ਕਿਉਂਕਿ ਬਾਂਦਰਾਂ ਦੇ ਹੱਥ ਗਲੇਲਾਂ ਆ ਜਾਣ ਉਹ ਕੁਛ ਨਾ ਕੁਛ ਤਾਂ ਕਰਨਗੇ ਹੀ। ਕਿਸੇ ਮੂਰਖ ਮੱਤੇ ਨੇ ਏ ਆਈ ਦੀ ਮਦਦ ਦੇ ਨਾਲ ਵੀਡੀਓ ਤਿਆਰ ਕੀਤੀ ਆ ਜਿਹਦੇ ਵਿੱਚ ਦਰਬਾਰ ਸਾਹਿਬ ਨੂੰ ਢਹਿੰਦੇ ਵਿਖਾਇਆ ਗਿਆ। ਦਰਬਾਰ ਸਾਹਿਬ ਹੜ੍ਹ ਦੀ ਮਾਰ ਦੇ ਵਿੱਚ ਆ ਗਏ, ਅੱਧ ਵਿਚਾਲਿਓਂ ਢਹਿ ਕੇ ਸਰੋਵਰ ਦੇ ਵਿੱਚ ਡਿੱਗ ਪੈਂਦੇ। ਕਿਸੇ ਨੇ ਇਹ ਵੀਡੀਓ ਬਣਾਈ ਆ। ਇਸ ਵੀਡੀਓ ਨੇ ਲੋਕਾਂ ਦੀਆਂ ਭਾਵਨਾਵਾਂ ਤੇ ਬੜੀ ਸੱਟ ਮਾਰੀ ਆ। ਜਜ਼ਬਾਤੀ ਆ ਬੰਦਾ ਹਰ ਕੋਈ। ਦੇਖੋ, ਕੋਈ ਹੋਰ ਧਾਰਮਿਕ ਸਥਾਨ ਵੀ ਹੋਵੇ ਤਾਂ ਵੀ ਬਹੁਤ ਮਾੜੀ ਗੱਲ ਹੈ ਜੇਕਰ ਇਦਾਂ ਦੀ ਕੋਈ ਹਰਕਤ ਕਰੇ ਤਾਂ। ਪਰ ਹੁਣ ਅੰਮ੍ਰਿਤਸਰ ਦੀ ਪੁਲਿਸ ਤੱਕ ਫੇਰ ਪਹੁੰਚ ਕੀਤੀ ਸ਼੍ਰੋਮਣੀ ਕਮੇਟੀ ਨੇ ਵੀ ਆਹ ਦੇਖੋ ਜੀ, ਆਹ ਕੁਝ ਚੱਲ ਰਿਹਾ, ਇਦਾਂ ਦਾ ਕੁਝ ਕਰਨ ਵਾਲਿਆਂ ਨੂੰ ਕਾਬੂ ਕੀਤਾ ਜਾਵੇ, ਪਰ ਹਾਲੇ ਤੱਕ ਪਤਾ ਨਹੀਂ ਲੱਗਿਆ ਬੰਦਾ ਹੈ ਕੌਣ ਜੀ।
ਸੁਖਜਿੰਦਰ ਸਿੰਘ ਰੰਧਾਵਾ ਨੇ ਲੋਕ ਸਭਾ 'ਚ ਸ਼੍ਰੋਮਣੀ ਕਮੇਟੀਆਂ ਦਾ ਮੁੱਦਾ ਕੀ ਚੱਕਿਆ ਜੀ?
ਸੁਖਜਿੰਦਰ ਸਿੰਘ ਰੰਧਾਵਾ ਜੀ ਗੁਰਦਾਸਪੁਰ ਤੋਂ ਲੋਕ ਸਭਾ ਦੇ ਮੈਂਬਰ ਆ ਤੇ ਅੱਜ ਇਹਨਾਂ ਨੇ ਪਾਰਲੀਮੈਂਟ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਬਾਰੇ ਕੇਂਦਰ ਦੀ ਸਰਕਾਰ ਤੋਂ ਸਪਸ਼ਟੀਕਰਨ ਮੰਗਿਆ। ਇਹਨਾਂ ਨੇ ਗ੍ਰਹਿ ਮੰਤਰੀ ਨੂੰ ਪੁੱਛਿਆ ਵੀ ਕੀ ਸਰਕਾਰ ਨੇ ਐਸਜੀਪੀਸੀ ਚੋਣਾਂ ਵਾਸਤੇ ਕੋਈ ਸਮਾਂ ਸਾਰਣੀ ਨਿਰਧਾਰਤ ਕੀਤੀ ਆ, ਤੇ ਜੇ ਕੀਤੀ ਆ ਤਾਂ ਉਹਦੀ ਵਿਸਥਾਰ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇ। ਤੇ ਗ੍ਰਹਿ ਰਾਜ ਮੰਤਰੀ ਹੈਗੇ ਜੀ ਨਿਤਿਆਨੰਦ ਰਾਏ ਰਾਜ ਮੰਤਰੀ, ਇਹਨਾਂ ਨੇ ਜਵਾਬ ਦਿੱਤਾ, ਉਹ ਕਹਿੰਦੇ ਕਿ ਸਿੱਖ ਗੁਰਦੁਆਰਾ ਬੋਰਡ ਚੋਣ ਨਿਯਮ ਉੱਨੀ ਸੌ ਉਨਾਹਠ ਦੇ ਤਹਿਤ ਸਪਸ਼ਟ ਹੈ ਕਿ ਮੁੱਖ ਚੋਣ ਕਮਿਸ਼ਨਰ ਗੁਰਦੁਆਰਾ ਚੋਣਾਂ ਕਰਵਾਉਣ ਵਾਸਤੇ ਜ਼ਿੰਮੇਵਾਰ ਅਧਿਕਾਰੀ ਹੈ। ਇਹਦੇ ਕੋਲ ਚੋਣਾਂ ਦੇ ਵੱਖ-ਵੱਖ ਪੜਾਅ ਲਈ ਨੋਟੀਫਿਕੇਸ਼ਨ ਜਾਰੀ ਕਰਨ ਤੇ ਤਰੀਕਾ ਨਿਰਧਾਰਤ ਕਰਨ ਦਾ ਅਧਿਕਾਰ ਹੈ। ਸਰਕਾਰ ਨੇ ਪਹਿਲਾਂ ਹੀ ਗੁਰਦੁਆਰਾ ਚੋਣਾਂ ਦੇ ਮੁੱਖ ਕਮਿਸ਼ਨਰ ਦੀ ਨਿਯੁਕਤੀ ਕਰ ਦਿੱਤੀ ਹੈ, ਜਿਹਨੇ ਪੰਜਾਬ, ਹਿਮਾਚਲ ਪ੍ਰਦੇਸ਼ ਤੇ ਚੰਡੀਗੜ੍ਹ ਦੇ ਪ੍ਰਸ਼ਾਸਨ ਨੂੰ ਵੋਟਰ ਸੂਚੀਆਂ ਤਿਆਰ ਕਰਨ ਦੇ ਹੁਕਮ ਜਾਰੀ ਕੀਤੇ ਹੈ।
ਟਹਿਣਾ ਜੀ, ਇੱਕ ਖਬਰ ਤੁਸੀਂ ਜਿਹੜੀ ਮੇਰਾ ਖਿਆਲ ਬਹੁਤ ਵੱਡੀ ਟ੍ਰੈਜਡੀ ਆ, ਜਿਹੜੇ ਤੁਸੀਂ ਪੜ੍ਹੀ ਲਿਖੀ ਆ, ਕਿਉਂਕਿ ਮੈਂ ਖੁਦ ਦੇਖਿਆ ਕਿ ਇੱਕ ਸ਼ਰਾਬੀ ਹੋਇਆ ਬਾਪ ਆਪਣਾ ਪਿਸਤੌਲ, ਲਾਇਸੈਂਸੀ ਪਿਸਤੌਲ ਕੱਢ ਕੇ ਆਪਣੇ ਛੇ ਸਾਲ ਦੇ ਬੱਚੇ ਨੂੰ ਦੇ ਰਿਹਾ। ਜਦੋਂ ਮੈਂ ਕਿਹਾ ਪਿਸਤੌਲ ਚੱਲ ਜਾਏਗਾ, ਭਰਿਆ ਹੋਇਆ ਪਿਸਤੌਲ ਆ, ਉਹ ਕਹਿੰਦਾ ਵੀ ਸ਼ੇਰਾਂ ਦੇ ਬੱਚੇ ਹਥਿਆਰਾਂ ਨਾਲ ਹੀ ਖੇਡਦੇ ਹੁੰਦੇ ਆ। ਹੁਣ ਇਸ ਤਰ੍ਹਾਂ ਦੀਆਂ ਜਿਹੜਾ ਐਟੀਟਿਊਡ ਵਾਲੀਆਂ ਖਬਰਾਂ ਨੇ, ਇਹ ਕਿੱਥੇ ਦੀ ਘਟਨਾ ਕਿ ਬਾਪ ਨੇ ਪਿਸਤੌਲ ਦੇ ਦਿੱਤਾ ਆਪਣੇ ਬੱਚੇ ਨੂੰ ਖੇਡਣ ਲਈ?
ਥਿੰਦ ਸਾਹਿਬ, ਗੱਲ ਇਹ ਕਿਸੇ ਨੂੰ ਕੌੜੀ ਲੱਗ ਸਕਦੀ ਆ, ਸੱਚੀ ਗੱਲ ਇਹ ਆ ਵੀ ਪੰਜਾਬੀਆਂ ਨੂੰ ਫੁਕਰਗਰਦੀ ਲੈ ਬੈਠੀ ਆ। ਮੈਂ ਨਹੀਂ ਦੇਖਿਆ ਵੀ ਪੰਜਾਬੀ ਕਿਸੇ ਹੋਰ ਮੁਗਲ ਧਾੜਵੀ ਦੇ ਨਾਲ ਅੱਜ ਕੱਲ੍ਹ ਮੁਕਾਬਲਾ ਕਰਦੇ ਹੋਣ, ਵੀ ਭਾਈ ਕਿਸੇ ਹੋਰ ਸੂਬੇ ਦੇ ਕਿਸੇ ਹੋਰ ਦੇਸ਼ ਨੇ ਹਮਲਾ ਕੀਤਾ ਹੋਵੇ ਤੇ ਪੰਜਾਬੀਆਂ ਨੂੰ ਬੰਦੂਕਾਂ ਤੇ ਰਿਵਾਲਵਰ ਤਾਂ ਰੱਖਣੇ ਪੈਂਦੇ ਹੋਣ। ਮੈਂ ਤਾਂ ਜਦੋਂ ਵੀ ਦੇਖਿਆ ਪੰਜਾਬੀ ਨੇ ਪੰਜਾਬੀ ਨੂੰ ਗੋਲੀ ਮਾਰ ਕੇ ਮਾਰਤਾ, ਇਹੀ ਖਬਰ ਪੜ੍ਹੀ ਆ। ਮੈਂ ਨਹੀਂ ਦੇਖਿਆ ਵੀ ਕਦੇ ਕੋਈ ਇਹੋ ਜਿਹਾ ਕੋਈ ਕੋਈ ਹਮਲਾ ਕਰਨ ਆ ਗਿਆ, ਕੋਈ ਮਜ਼ਲੂਮ ਦੇ ਉੱਤੇ ਹਮਲਾ ਹੋ ਰਿਹਾ, ਕਿਸੇ ਦੀ ਰਾਖੀ ਕਰਨ ਦੇ ਲਈ ਕਿਸੇ ਨੇ ਗੋਲੀ ਚਲਾਈ ਆ, ਜਾਂ ਤਾਂ ਵੱਟ ਪਿੱਛੇ ਮਾਰ ਦਿੰਦੇ ਆ, ਤੇ ਜਾਂ ਵਿਆਹ ਦੇ ਵਿੱਚ ਫੁਕਰੇ ਗੋਲੀਆਂ ਚਲਾ ਦਿੰਦੇ ਆ, ਤੇ ਜਾਂ ਫਿਰ ਡੱਬ ਦੇ ਵਿੱਚ ਕਹਿਣਗੇ ਬੰਦੂਕ ਦਾ ਬੱਚਾ ਟੰਗ ਕੇ ਤੇ ਅਸੀਂ ਤਾਂ ਬਦਮਾਸ਼ੀ ਐਂ ਕਰਦੇ ਹੁੰਦੇ ਆ। ਸੋ ਪੰਜਾਬੀ ਪੰਜਾਬੀ ਨੂੰ ਮਾਰ ਰਿਹਾ, ਇਹ ਇੰਨੇ ਮੂਰਖ ਆਪਾਂ ਹੋ ਗਏ ਆ। ਪਰ ਕੁਝ ਕੁ ਲੋਕ ਸਿਆਣੇ ਵੀ ਆ ਜਿਹੜੇ ਕਿ ਹਥਿਆਰ ਨੂੰ ਸਮਝਦੇ ਆ ਵੀ ਭਾਈ ਕਿਵੇਂ ਇਹਨੂੰ ਗਹਿਣਾ ਬਣਾ ਕੇ ਰੱਖਣਾ, ਕਿਵੇਂ ਇਹਨੂੰ ਸੈਲਫ ਡਿਫੈਂਸ ਲਈ ਰੱਖਣਾ। ਪਰ ਜਿਹੜੀ ਖਬਰ ਆਈ ਆ ਫਿਰੋਜ਼ਪੁਰ ਦੇ ਵੱਲੋਂ ਬੜੀ ਦੁਖਦਾਈ ਆ। ਇੱਥੇ ਇੱਕ ਅੱਠਵੀਂ ਕਲਾਸ ਦਾ ਬੱਚਾ ਸਕੂਲ ਦੇ ਵਿੱਚੋਂ ਆਇਆ, ਬਸਤਾ ਰੱਖਿਆ, ਕੱਪੜੇ ਬਦਲਨੇ ਆ, ਅਲਮਾਰੀ ਵੱਲ ਗਿਆ, ਅਲਮਾਰੀ ਖੋਲੀ ਤੇ ਵਿੱਚੋਂ ਕੱਪੜੇ ਕੱਢਣ ਲੱਗਾ ਤੇ ਬਾਪੂ ਨੇ ਕਿਤੇ ਅਲਮਾਰੀ ਦੇ ਵਿੱਚ ਹੀ ਸੰਭਾਲ ਕੇ ਪਿਸਤੌਲ ਰੱਖਿਆ ਸੀ ਆਪਦਾ, ਲਾਇਸੈਂਸੀ। ਬੱਚੇ ਨੂੰ ਪਤਾ ਨਹੀਂ ਸੀ, ਚੌਦਾਂ ਕੁ ਸਾਲ ਦਾ ਹੈਗਾ, ਵੀ ਭਾਈ ਇਹਦਾ ਨੁਕਸਾਨ ਕੀ ਹੋਊਗਾ। ਉਹ ਉਸ ਪਿਸਤੌਲ ਨਾਲ ਖੇਡਣ ਲੱਗ ਪਿਆ, ਖੇਡਦੇ ਖੇਡਦੇ ਤੋਂ ਘੋੜਾ ਦੱਬਿਆ ਗਿਆ, ਗੋਲੀ ਮੱਥੇ ਦੇ ਵਿੱਚ ਵੱਜ ਗਈ। ਬੱਚਾ ਕਾਫੀ ਸਮਾਂ ਡੀਐਮਸੀ ਦੇ ਵਿੱਚ ਦਾਖਲ ਰਿਹਾ ਤੇ ਅੱਜ ਉਸ ਵਿਚਾਰੇ ਦੀ ਮੌਤ ਹੋ ਗਈ ਹੈ ਜੀ।
ਹੂੰ ਅੱਛਾ ਜੀ, ਚਰਨਜੀਤ ਚੰਨੀ ਕੀ ਕਹਿ ਰਿਹਾ? ਤੁਸੀਂ ਕੱਲ੍ਹ ਖਬਰ ਦਿੱਤੀ ਸੀ ਹਸਪਤਾਲ ਦੇ ਉਦਘਾਟਨ ਦੀ ਚਮਕੌਰ ਸਾਹਿਬ ਤੋਂ, ਹੁਣ ਚੰਨੀ ਉਹਦੇ ਨਾਲ ਸਹਿਮਤ ਨਹੀਂ ਗੇ?
ਦੇਖੋ, ਚਰਨਜੀਤ ਸਿੰਘ ਚੰਨੀ ਹੋਰੀ ਇਹ ਗੱਲ ਕਹਿੰਦੇ ਆ, ਅੱਜ ਸਾਬਕਾ ਮੁੱਖ ਮੰਤਰੀ ਨੇ ਕਿਹਾ ਕਿ ਇਹ ਤਾਂ ਅਸਲ ਦੇ ਵਿੱਚ ਵੀਹ ਸੌ ਇੱਕੀ ਦੇ ਵਿੱਚ ਹੀ ਇਸ ਹਸਪਤਾਲ ਦੇ ਬਾਰੇ ਪ੍ਰੋਗਰਾਮ ਬਣ ਗਿਆ ਸੀ ਜੀ ਕਿ ਇਹਨੂੰ ਆਪਾਂ ਕਿਵੇਂ ਡਿਵੈਲਪ ਕਰਨਾ। ਉਹਨਾਂ ਨੇ ਇਹ ਗੱਲ ਕਹੀ ਆ ਕਿ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਲੰਘੇ ਕੱਲ੍ਹ ਚਮਕੌਰ ਸਾਹਿਬ ਦੇ ਵਿੱਚ ਸਬ ਡਿਵੀਜ਼ਨ ਹਸਪਤਾਲ ਦਾ ਉਦਘਾਟਨ ਕੀਤਾ ਗਿਆ। ਉਹ ਕਹਿੰਦੇ ਜੀ ਕਿ ਇਹ ਗੱਲ ਸਹੀ ਹੀ ਨਹੀਂ, ਵੀਹ ਸੌ ਇੱਕੀ ਦੇ ਵਿੱਚ ਮੈਂ ਇਸ ਕਮਿਊਨਿਟੀ ਹਸਪਤਾਲ ਨੂੰ ਸਬ ਡਿਵੀਜ਼ਨਲ ਹਸਪਤਾਲ ਦਾ ਦਰਜਾ ਦਿੱਤਾ, ਦਸੰਬਰ ਵੀਹ ਸੌ ਬਾਈ ਦੇ ਵਿੱਚ ਇਹਦਾ ਨਿਰਮਾਣ ਕੰਮ ਪੂਰਾ ਹੋ ਗਿਆ ਤੇ ਪੰਜਾਬ ਦੀ ਸਰਕਾਰ ਹੁਣ ਮੰਤਰੀ ਹੈ ਜਿਹੜੇ ਉਹ ਤਾਂ ਸਿਰਫ ਵੀਡੀਓ ਬਣਾਉਣ ਦੇ ਲਈ ਤੇ ਫੋਟੋਆਂ ਖਿਚਵਾਉਣ ਲਈ ਆਹ ਕੰਮ ਕਰ ਰਹੇ ਜੀ।
ਹੂੰ ਹੂੰ ਸੋ ਬਾਕੀ ਰਾਸ਼ਟਰਪਤੀ ਲਈ ਜਸਟਿਸ ਰੈਡੀ ਨੂੰ ਉਮੀਦਵਾਰ ਬਣਾਇਆ ਜਾਣਾ ਜੀ?
ਬਿਲਕੁਲ ਜੀ ਬਿਲਕੁਲ, ਜਿਹੜਾ ਤਾਂ ਇੰਡੀਆ ਗੱਠਜੋੜ ਹੈ ਜੀ, ਉਹਨੇ ਤਾਂ ਸੁਪਰੀਮ ਕੋਰਟ ਦੇ ਸਾਬਕਾ ਜੱਜ ਨੇ ਜਿਹੜੇ ਜਸਟਿਸ ਬੀ ਸੁਦਰਸ਼ਨ ਰੈਡੀ, ਇਹਨਾਂ ਨੂੰ ਉਪ ਰਾਸ਼ਟਰਪਤੀ ਚੋਣ ਵਾਸਤੇ ਉਮੀਦਵਾਰ ਬਣਾਇਆ ਤੇ ਐਨਡੀਏ ਨੇ ਆਪਣਾ ਉਮੀਦਵਾਰ ਬਣਾਇਆ ਹੈਗਾ ਜੀ ਸੀ ਪੀ ਰਾਧਾ ਕ੍ਰਿਸ਼ਨਨ ਨੂੰ। ਦੋਵੇਂ ਹੀ ਉਮੀਦਵਾਰ ਯਾਨੀ ਕਿ ਸੀ ਪੀ ਰਾਧਾ ਕ੍ਰਿਸ਼ਨਨ ਵੀ ਤੇ ਸੁਦਰਸ਼ਨ ਰੈਡੀ ਵੀ, ਇਹ ਦੋਵੇਂ ਨੇ ਜਿਹੜੇ ਉਹ ਇਸ ਵੇਲੇ ਦੱਖਣ ਦੇ ਨਾਲ ਸੰਬੰਧਿਤ ਆ। ਉਨਾਸੀ ਸਾਲ ਦੇ ਰੈਡੀ ਆ ਜਿਹੜੇ ਗੁਹਾਟੀ ਹਾਈ ਕੋਰਟ ਦੇ ਚੀਫ ਜਸਟਿਸ ਤੇ ਗੋਆ ਦੇ ਪਹਿਲੇ ਲੋਕ ਆਯੁਕਤ ਰਹੇ ਆ, ਆਂਧਰਾ ਪ੍ਰਦੇਸ਼ ਦੇ ਰਹਿਣ ਵਾਲੇ, ਦੋ ਹਜ਼ਾਰ ਸੱਤ ਦੇ ਵਿੱਚ ਸੁਪਰੀਮ ਕੋਰਟ ਦੇ ਜੱਜ ਨਿਯੁਕਤ ਕੀਤੇ ਗਏ ਸੀ। ਤੇ ਗੱਲ ਇਹ ਹੈ ਜੀ ਕਿ ਇਹ ਦੋਵੇਂ ਦੱਖਣ ਤੋਂ ਆ। ਰਿਟਾਇਰਡ ਜਸਟਿਸ ਰੈਡੀ ਨੇ ਜਿਹੜੇ ਇਹ ਆਂਧਰਾ ਪ੍ਰਦੇਸ਼ ਦੇ ਨਾਲ ਸੰਬੰਧਿਤ ਹੈਗੇ ਆ ਤੇ ਜਿਹੜੇ ਦੂਜੇ ਨੇ ਉਹ ਹੈਗੇ ਜੀ ਤਾਮਿਲਨਾਡੂ ਦੇ ਨਾਲ ਸੰਬੰਧਿਤ ਰਾਧਾ ਕ੍ਰਿਸ਼ਨਨ। ਉਹ ਵੇਹਨੇ ਭਾਈ ਕੀ ਬਣਦਾ ਵੀ ਕੌਣ ਜਿੱਤਦਾ, ਪਰ ਰਾਧਾ ਕ੍ਰਿਸ਼ਨਨ ਹੋਰਾਂ ਨੇ ਵੀਹ ਤਰੀਕ ਨੂੰ ਤੇ ਰੈਡੀ ਹੋਰਾਂ ਨੇ ਇੱਕੀ ਤਰੀਕ ਨੂੰ ਨਾਮਜ਼ਦਗੀ ਦਾਖਲ ਕਰਨੀ ਹੈ ਜੀ। ਤੇ ਆਪਾਂ ਜਾਣਦੇ ਕਿ ਜਗਦੀਪ ਧਨਖੜ ਸਾਹਿਬ ਨੇ ਜਿਹੜੇ ਉਹਨਾਂ ਦੇ ਅਸਤੀਫੇ ਤੋਂ ਬਾਅਦ ਇਹ ਸੀਟ ਖਾਲੀ ਹੋਈ ਆ ਤੇ ਉਪ ਰਾਸ਼ਟਰਪਤੀ ਦੀ ਚੋਣ ਹੁਣ ਹੋਣੀ ਹੈ ਜੀ।
ਤੇ ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦੇ ਵਿੱਚ ਅੱਜ ਵੀ ਕੁਝ ਕੁ ਥਾਵਾਂ ਤੇ ਕਣੀਆਂ ਪਈਆਂ ਜੀ, ਬਹੁਤਾ ਮੀਂਹ ਤਾਂ ਪੂਰੇ ਪੰਜਾਬ 'ਚ ਨਹੀਂ ਪਿਆ, ਪਰ ਅੱਜ ਪੰਜਾਬ ਦੇ ਵਿੱਚ ਜਲੰਧਰ ਦੇ ਵਿੱਚ ਕਿਣਮਣ ਕਿਣਮਣ ਜੀ ਹੋਈ ਆ। ਕੁਝ ਕੁ ਥਾਵਾਂ ਦੇ ਉੱਤੇ ਪੰਦਰਾਂ ਵੀਹ ਮਿੰਟ ਲਗਾਤਾਰ ਮੀਂਹ ਵੀ ਪਿਆ, ਪਰ ਆਉਂਦੇ ਅਠਤਾਲੀ ਘੰਟੇ ਦੇ ਵਿੱਚ ਖਾਸਾ ਮੀਂਹ ਪੈਣ ਦੀ ਆਸ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ, ਬਹੁਤ ਧੰਨਵਾਦ।